ਉਸ ਡੀਲ ਦੇ ਵਿੱਚ ਕੋਈ ਬਹੁਤ ਹਾਈ ਲੈਵਲ ਦੀ ਪਰਸਨੈਲਿਟੀ ਵੀ ਮੌਜੂਦ ਸੀਗੀ, ਜਿਹੜੀ ਕਿ ਇੰਡੀਆ ਲਈ ਮੋਸਟ ਵਾਂਟਡ ਆ। ਪੀਐਮ ਨਿਊਜ਼ ਨਾਲ ਮੈਂ ਆਉਣਾ ਇਨ ਟੱਚ 'ਚ ਜਦੋਂ ਤੋਮਰ ਸਾਹਿਬ ਵਾਲੀ ਨਿਊਜ਼ ਅਪ ਹੁੰਦੀ ਆ। ਕੀ ਹੋਇਆ ਜੀ, ਕਹਿੰਦੇ ਵੀ ਹਾਂ ਇਹ ਇੰਟਰਵਿਊ ਕਰ ਲਿਆਂਗੇ, ਮੈਂ ਤੁਹਾਨੂੰ ਇੰਟਰਵਿਊ ਵੀ ਦੇ ਦੂੰਗਾ। ਇੰਟਰਵਿਊ ਹੋਈ ਵੀ, ਰਿਕਾਰਡ ਵੀ ਹੋਈ, ਸਾਰਾ ਕੁਝ ਹੋਇਆ। ਮੈਂ ਕਹੂੰਗਾ 2 ਲੱਖ ਰੁਪਏ ਦੇ ਵਿੱਚ ਗੱਲ ਹੋਈ ਸੀ ਵੀ ਲੱਖ ਰੁਪਈਆ ਪਹਿਲਾਂ, ਲੱਖ ਰੁਪਈਆ ਬਾਅਦ ਚ। ਮੈਂ ਜਾਨੀ ਜੀ ਨੂੰ ਲੱਖ ਰੁਪਈਆ ਭੇਜਤਾ। ਜਦੋਂ ਸ਼ਰਮਾ ਜੀ ਕੋਲ ਇੰਟਰਵਿਊ ਗਈ, ਉਹਨਾਂ ਨੇ ਰਿਜੈਕਟ ਕਰਤੀ ਜੀ। 4 ਦਿਨ ਹੋ ਗਏ ਇੰਟਰਵਿਊ ਉੱਥੇ ਪਈ ਨੂੰ। ਮੈਂ ਜਦੋਂ ਪੁੱਛਿਆ, ਨਾ ਤਾਂ ਪੈਸੇ ਮੋੜਨ ਦਾ ਕੋਈ ਕਾਰਨ ਦੱਸਿਆ ਜੀ, ਤੇ ਮੈਂ ਕਿਹਾ ਵੀ ਕਿਉਂ ਨਹੀਂ ਚਲਾਉਂਦੇ, ਵੀ ਆਪੋਜੀਸ਼ਨ ਦਾ ਲੀਡਰ ਆ। ਐਕਚੁਅਲੀ ਦੇ ਵਿੱਚ ਕੀ ਹੈ ਜੀ, ਆਪੋਜੀਸ਼ਨ ਦਾ ਲੀਡਰ ਨਹੀਂ ਹੈ। Congress ਦੇ ਵਿੱਚ 4 ਕੇ 3 ਲੀਡਰ ਪਹਿਲੀ ਜਿਹੜੀ ਕਤਾਰ ਦੇ ਮੈਂ ਕਹੂੰਗਾ, ਜਿਹੜੀ ਇਹਨਾਂ ਦੀ ਦੂਸਰੀ ਪੌੜੀ ਆ ਜਾਂਦੀ ਆ, ਜਿਨ੍ਹਾਂ ਚੋਂ ਕਈ ਸਪੋਕਸਮੈਨ ਵੀ ਨੇ, ਉਹ BJP ਲਈ ਹੀ ਕੰਮ ਕਰ ਰਹੇ ਨੇ Congress ਨੂੰ ਤੋੜਨ ਵਾਸਤੇ।
ਜੀ। ਇਹ ਗੱਲ ਹਾਈ ਕਮਾਂਡ ਨੂੰ, ਰਾਹੁਲ ਗਾਂਧੀ, ਪ੍ਰਿਯੰਕਾ ਨੂੰ ਸਮਝ ਨਹੀਂ ਆ ਰਹੀ ਜਾਂ ਪਤਾ ਨਹੀਂ ਲੱਗ ਰਿਹਾ ਜਾਂ ਕੁਝ ਕਰ ਨਹੀਂ ਪਾ ਰਹੇ?
ਤਾਂ ਮੈਨੂੰ ਇੱਕ ਵਾਰੀ ਜਾਨੀ ਜੀ ਇਹ ਕਹਿੰਦੇ ਨੇ ਵੀ ਗੌਰਵ ਵੱਲਭ, ਪਵਨ ਖੇੜਾ ਤੇ ਇੱਕ ਹੋਰ ਸਾਊਥ ਦੇ ਕੀ ਰੈਡੀ ਸੀਗਾ ਉਹਨਾਂ ਦਾ ਲਾਸਟ ਨੇਮ ਸਮਥਿੰਗ, ਵੀ ਇਹ ਤਿੰਨੇ ਲੋਕ BJP ਲਈ ਹੀ Congress 'ਚ ਕੰਮ ਕਰ ਰਹੇ ਨੇ। ਸਪੈਸ਼ਲੀ ਜੇਲ੍ਹ ਜਾਣ ਤੋਂ ਬਾਅਦ ਉੱਥੋਂ ਇਹਨਾਂ ਨੂੰ ਮਨਾ ਲਿਆ ਜਾਂਦਾ ਇਹਨਾਂ ਦੇ ਬੱਚਿਆਂ ਦੇ ਥਰੂ, ਵਾਈਫ ਦੇ ਥਰੂ, ਵੀ ਤੁਹਾਨੂੰ ਸਪੋਰਟ ਕਰਾਂਗੇ ਅਸੀਂ ਤੇਲੰਗਾਨਾ 'ਚ ਤੁਹਾਡੀ ਵਾਈਫ ਲਈ, ਪਰ ਤੁਸੀਂ BJP ਲਈ ਕੰਮ ਕਰੋ। ਹੁਣ ਜੇ ਮੈਂ ਕਹਾਂ ਤਾਂ ਉਹ BJP ਲਈ ਕੰਮ ਕਰ ਰਹੇ ਨੇ। ਪਵਨ ਖੇੜਾ ਜੀ, ਮੈਂ ਨਾਂ ਵੀ ਲੈ ਦਿੰਦਾ, ਮੈਂ ਤੁਹਾਨੂੰ ਈਮੇਲ ਦੀ ਕਾਪੀ ਵੀ ਭੇਜ ਦੂੰਗਾ ਜੀ, ਮੈਂ ਸਬਮਿਟ ਕੀਤੀ ਆ ਵੀ ਇਹਨਾਂ ਦੇ ਅਗੇਂਸਟ FIR ਕੀਤੀ ਜਾਵੇ।
ਦੂਜੀ ਪਾਰਟੀ ਦੇ ਬੰਦੇ ਉਸੇ ਪਾਰਟੀ ਦੇ ਵਿੱਚ ਰਹਿ ਕੇ ਸੱਤਾਧਾਰੀ ਧਿਰ ਵਾਸਤੇ ਕੰਮ ਕਰੀ ਜਾਣ ਤਾਂ ਫਿਰ ਤਾਂ ਲੋਕਤੰਤਰ ਦੇ ਮਾਇਨੇ ਖਤਮ ਹੋ ਜਾਂਦੇ ਨੇ। ਇਹ ਵੀ ਇੱਕ ਤਰੀਕੇ ਆਟੋਕ੍ਰੇਸੀ ਆ ਜਾਏਗੀ।
ਤੁਸੀਂ ਲੋਕਤੰਤਰ ਦੀ ਗੱਲ ਕਰਦੇ ਹੋ ਜੀ, ਆਪਣੇ ਆਪਦੇ Punjab 'ਚ ਵੇਖ ਲਓ ਤੁਸੀਂ, ਕੋਈ ਤੁਹਾਨੂੰ ਲੱਗਦੀ ਹੈ ਵੀ ਵਿਰੋਧੀ ਧਿਰ ਨਾਂ ਦੀ ਕੋਈ ਚੀਜ਼ ਹੈਗੀ ਆ? ਪਹਿਲਾਂ ਪਹਿਲਾਂ ਲੇਡੀ ਦੇ ਦੇਖਿਆ ਹੋਣਾ ਬੜਾ ਸੋਨਾ ਸਾਨਾ ਚਮਕਦਾ ਸੀ, ਰੀਬਨ ਕਟਾਈਆਂ ਹੁੰਦੀਆਂ ਸੀ, ਹੁਣ ਰੀਬਨ ਕਟਾਈਆਂ ਵੀ ਕਿਧਰੇ ਦਿਖਦੀਆਂ ਨਹੀਂ, ਬਾਹਲੀਆਂ ਜ਼ਿਆਦੇ ਘਟ ਗਿਆ ਕੰਮ। ਪਹਿਲਾਂ ਪਹਿਲਾਂ ਬੜਾ ਚੱਕਿਆ ਸੀ, ਫਿਰ ਉਦੋਂ ਬਾਅਦ ਜਮਾਂ ਡਾਊਨ ਹੋ ਗਿਆ, ਫਿਰ ਹੁਣ ਥੋੜਾ ਥੋੜਾ ਚੱਲ ਰਿਹਾ।
ਇਹ ਕਲਾਕਾਰਾਂ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਵੈਸੇ ਤਾਂ ਸਾਡੇ ਸੂਬੇ ਦੇ ਜੋ ਮੁਖੀ ਨੇ ਇਸ ਵੇਲੇ, ਉਹ ਵੀ ਕਲਾਕਾਰੀ ਬੈਕਗ੍ਰਾਉਂਡ।
ਕਲਾਕਾਰ ਵਾਲੀਆਂ ਫਿਰ ਸੀਟਾਂ ਜਿਹੜੀਆਂ ਹੁੰਦੀਆਂ ਨੇ, ਚਾਹੇ ਉਹ ਵਿਧਾਨ ਸਭਾ ਦੀਆਂ ਹੋਣ, ਚਾਹੇ ਉਹ ਲੋਕ ਸਭਾ ਦੀਆਂ ਹੋਣ, ਉੱਥੇ ਫਿਰ ਗੱਡੇ ਗੁੱਡੇ ਰੇੜੇ ਰੂੜੀ ਦਿਸਦੇ ਨੇ, ਉੱਥੇ ਫਿਰ ਉਹ ਬੁਲਟ ਟ੍ਰੇਨ ਨਹੀਂ ਦਿਸਦੀ ਹੈ। ਗੱਲ ਇਹ ਆ ਜੀ, ਇਹ ਰਾਜਨੀਤੀ ਚਿਹਰਿਆਂ ਦੀ ਹੋ ਗਈ, ਮੁੱਦਿਆਂ ਦੀ ਰਾਜਨੀਤੀ ਖਤਮ ਹੋ ਗਈ। ਕਿੱਥੇ ਨੇ ਸਾਡੇ ਮੁੱਦੇ? ਮੁੱਦੇ ਖਤਮ ਹੋ ਜਾਂਦੇ ਨੇ। 1000 ਰੁਪਈਏ ਬੁੜੀਆਂ ਨੂੰ ਦੇਵਾਂਗੇ, ਆਹ ਫਲਾਵਾਂ ਕਰਾਂਗੇ ਤੇ ਉਹ ਕਰਨਾ ਬਾਈ, ਬੇਰੁਜ਼ਗਾਰੀ, ਉੱਥੇ ਹੀ ਟੈਂਕੀਆਂ ਤੇ ਅਧਿਆਪਕ ਨੇ, ਉਹ ਸਾਰਾ ਕੁਝ ਉਵੇਂ ਹੀ ਆ ਬਾਈ। ਚੇਂਜ ਕੀ ਹੋਇਆ? ਕੁਛ ਵੀ ਨਹੀਂ ਹੈਗਾ ਯਾਰ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਕਿਹਾ ਗਿਆ ਕਿ ਨਿਊ ਵਰਲਡ ਆਰਡਰ ਦੇ ਤਹਿਤ ਕਾਰਪੋਰੇਟ ਘਰਾਣੇ ਦੁਨੀਆ ਚਲਾਉਣਾ ਚਾਹੁੰਦੇ ਨੇ ਤੇ ਚਲਾ ਵੀ ਰਹੇ ਨੇ। ਇਸ ਦਾ ਸਭ ਤੋਂ ਵੱਡਾ ਇੱਕ ਦ੍ਰਿਸ਼ ਵੇਖਣ ਨੂੰ ਮਿਲਿਆ ਜਦੋਂ ਭਾਰਤ ਦੀ ਸੁਪਰੀਮ ਕੋਰਟ ਨੇ ਕੁਝ ਪਰਦੇ ਫਾਸ਼ ਕੀਤੇ, ਪਰਦੇ ਫਾਸ਼ ਇਲੈਕਟਰਲ ਬੌਂਡਸ ਦੇ ਕਿ ਕਿਵੇਂ ਸਿਆਸੀ ਪਾਰਟੀਆਂ ਨੂੰ ਕਾਰਪੋਰੇਟ ਘਰਾਣੇ ਜਾਂ ਕਿਹੜੀਆਂ-ਕਿਹੜੀਆਂ ਕੰਪਨੀਆਂ ਉਹਨਾਂ ਨੂੰ ਚੋਣਾਂ ਵਾਸਤੇ ਪੈਸੇ ਦੇ ਰਹੀਆਂ ਨੇ, ਫੰਡਸ ਦੇ ਰਹੀਆਂ ਨੇ, ਜਿਸ ਤੋਂ ਬਾਅਦ ਇੱਕਦਮ ਹੜਕੰਪ ਵੱਜਿਆ। ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੀ ਇਹ ਬਿਆਨ ਆ ਗਿਆ ਇਲੈਕਟਰਲ ਬੌਂਡਸ ਨੂੰ ਲੈ ਕੇ ਕਿ ਜਿਹੜੇ ਅੱਜ ਨੱਚ ਰਹੇ ਨੇ ਉਹ ਬਾਅਦ ਚ ਪਛਤਾਉਣਗੇ। ਇਸ ਬਿਆਨ ਦੇ ਕਈ ਸਾਰੇ ਮਤਲਬ ਨਿਕਲਦੇ ਨੇ। ਮੇਰੇ ਨਾਲ ਬਾਈ ਜਗਮਨਦੀਪ ਸਿੰਘ ਸਮਰਾ ਨੇ, ਜਿਨ੍ਹਾਂ ਨੇ ਬਹੁਤ ਸਾਰੇ ਖੁਲਾਸੇ ਕੀਤੇ ਸੀ ਬੀਤੇ ਦਿਨਾਂ ਦੇ ਵਿੱਚ, ਫਿਰ ਭਾਵੇਂ ਉਹ ਤੋਮਰ ਵਾਲੀ ਵੀਡੀਓ ਹੋਵੇ ਜਾਂ ਉਸ ਤੋਂ ਬਾਅਦ ਕਈ ਸਾਰੀਆਂ ਗੱਲਾਂ ਹੋਣ। ਅੱਜ ਫਿਰ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਤਾਂ।
ਬਹੁਤ ਬਹੁਤ ਧੰਨਵਾਦ ਕਰਨਵੀਰ ਜੀ, ਮੈਨੂੰ ਦੁਬਾਰਾ ਆਪਣੇ ਸਰੋਤਿਆਂ ਦੇ ਰੂਬਰੂ ਕਰਨ ਦੇ। Thank you very much.
ਜੀ। ਸਭ ਤੋਂ ਪਹਿਲਾਂ ਬਾਈ, ਕੀ ਇਸੇ ਨੂੰ ਨਿਊ ਵਰਲਡ ਆਰਡਰ ਕਵਾਂਗੇ? ਹੋਰ ਕਨਸਪੀਰੇਸੀ ਥਿਊਰੀਜ਼ ਦੇ ਵਿੱਚ ਨਾ ਜਾ ਕੇ ਕਿ ਸ਼ਰੇਆਮ ਕਾਰਪੋਰੇਟ ਘਰਾਣੇ ਜਾਂ ਜਿਨ੍ਹਾਂ ਕੋਲ ਪੈਸਾ ਉਹ ਆਪਣਾ ਧੱਕਾ ਚਲਾ ਰਹੇ, ਸਰਕਾਰਾਂ ਬਣਾ ਰਹੇ ਆ। ਇਲੈਕਟਰਲ ਬੌਂਡਸ ਦੇ ਵਿੱਚ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੇ BJP ਨੂੰ 564 ਕਰੋੜ ਰੁਪਏ ਤੱਕ ਦੀ ਸਭ ਤੋਂ ਵੱਡੀ ਰਕਮ ਅਦਾ ਕੀਤੀ। ਤੇ ਇੱਥੇ ਇੱਕ ਸਵਾਲ ਜਿਹੜਾ ਪਹਿਲਾਂ ਮੈਂ ਤੁਹਾਨੂੰ ਪਾਉਂਗਾ ਕਿ ਜਦੋਂ ਟੀਕੇ ਲੱਗੇ ਕੋਵਿਡ ਵਾਲੇ, ਉਹ ਕੰਪਨੀ ਜਿਹਨੇ ਟੀਕੇ ਬਣਾਏ ਸੀ ਭਾਰਤ ਦੇ ਵਿੱਚ, ਵੈਕਸੀਨਸ ਵੇਚੀਆਂ ਸੀ, ਉਹਨਾਂ ਵੱਲੋਂ ਵੀ 50 ਕਰੋੜ ਰੁਪਇਆ BJP ਨੂੰ ਦਿੱਤਾ ਗਿਆ। ਤਾਂ ਕੀ ਇਸ ਨੂੰ ਸਮਝਿਆ ਜਾਵੇ ਕਿ ਤਾਂ ਹੀ BJP ਦਾ ਝੁਕਾਅ ਸੀ ਕਿ ਲਾਓ ਟੀਕੇ ਤਿੰਨ ਤਿੰਨ ਲਾਓ?
ਟੀਕੇ ਲਾਓ ਵੀ ਹੋ ਸਕਦਾ। ਹਾਂਡਾ ਸਾਹਿਬ, ਤੁਸੀਂ ਦੇਖਿਆ ਹੋਣਾ ਈਵਨ ਕਿ ਕੇਜਰੀਵਾਲ ਜੀ ਦੇ ਕੇਸ 'ਚ ਵੀ ਜੇ ਆਪਾਂ ਵੇਖੀਏ, ਜਾਂ ਇੱਕ ਲੋਟਰੀ ਕੰਪਨੀ ਆ ਸਾਊਥ ਦੀ, ਉਹਦੇ ਸੰਦਰਭ ਵਿੱਚ ਦੇਖੀਏ ਵੀ ਅੱਜ ਤੁਹਾਡੇ ਤੇ FIR ਦਰਜ ਹੁੰਦੀ ਹੈ ED ਦੀ, ਅੱਜ ਤੁਹਾਡੇ ਤੇ ਇਨਕਮ ਟੈਕਸ ਦਾ ਛਾਪਾ ਪੈਂਦਾ, ਦੂਸਰੇ ਦਿਨ ਤੁਸੀਂ 65 ਕਰੋੜ ਦੇ, ਇੰਨੇ ਦੇ, 100 ਕਰੋੜ ਦੇ, 1000 ਕਰੋੜ ਦੇ ਜੋ ਵੀ ਤੁਸੀਂ ਬੌਂਡ ਖਰੀਦ ਲੈਂਦੇ ਹੋ, ਸੱਚ ਐਂਡ ਸੱਚ ਪਾਰਟੀ ਉਹ ਬੌਂਡ ਲੈ ਜਾਂਦੀ ਆ, ਉਸ ਤੋਂ ਦੂਸਰੇ ਦਿਨ ਤੁਹਾਨੂੰ ਕਲੀਨ ਚਿੱਟ ਮਿਲ ਜਾਂਦੀ ਆ। ਯਾਰ ਸ਼ਰੇਆਮ ਵੀ ਹੁਣ ਇਦੂੰ ਵੱਧ ਕੀ ਕਵਾਂਗੇ ਵੀ ਜੇ ਲੋਕ ਚੁੱਪ ਚਪੀਤੇ ਆਪਦੇ ਘਰਾਂ 'ਚ ਬੈਠੇ ਨੇ, ਜੇ ਆਪਾਂ ਇਹਦੇ ਤੇ ਕੋਈ ਰਿਐਕਟ ਨਹੀਂ ਕਰ ਰਹੇ ਤਾਂ it means ਹੁਣ ਨਿਊ ਵਰਲਡ ਆਰਡਰ ਦੀ ਥਿਊਰੀ ਤਾਂ ਇਹ ਵੀ ਹੈ ਜੀ, ਜਿਹੜੇ ਕੱਲ ਪਰਸੋਂ ਦੇ Punjab ਦੇ ਅਸਮਾਨ 'ਚ ਜਹਾਜ਼ ਫਿਰਦੇ ਨੇ, ਉੱਪਰ ਗੇੜੇ ਕੱਢਦੇ, ਧੂੰਆਂ ਛੱਡਦੇ, ਠੀਕ ਹੈ ਜੀ। ਫਿਰ ਜੇ ਉਹ ਫਸਲਾਂ ਮਾਰ ਰਹੇ ਨੇ, it means ਇਹ ਵੀ ਹੋ ਸਕਦਾ ਵੀ ਆਪਾਂ ਨੂੰ ਕੋਈ ਹਵਾ 'ਚ ਇਹੋ ਜਿਹੀ ਚੀਜ਼ ਦਿੱਤੀ ਜਾ ਰਹੀ ਹੋਵੇ ਜਿਹਦੇ ਨਾਲ ਆਪਾਂ ਚੁੱਪ ਚਪੀਤੇ ਬੈਠੇ ਰਹੀਏ। ਜਿਵੇਂ ਇੱਕ ਜਰਮਨੀ ਦੇ ਵੀ ਕਹਿੰਦੇ ਵਰਲਡ ਵਾਰ 2 ਤੋਂ ਬਾਅਦ ਅਮਰੀਕਨ ਇੱਕ ਸਾਇੰਟਿਸਟ ਗਿਆ ਜਰਮਨੀ, ਉਹ ਪਾਣੀ ਦੇ ਵਿੱਚ ਇੱਕ ਕੈਮੀਕਲ ਘੋਲਿਆ ਕਰਨ ਜੀ, ਜਿਹੜੇ ਲੋਕਾਂ ਨੂੰ ਪਾਣੀ ਸਪਲਾਈ ਹੁੰਦਾ ਸੀਗਾ ਉਹ 'ਚ ਇੱਕ ਸੱਚ ਕੈਮੀਕਲ ਘੋਲਿਆ ਕਰਨ, ਉਹ ਤਜਰਬਾ ਕਰ ਰਹੇ ਸੀਗੇ ਤਕਰੀਬਨ 1 ਲੱਖ ਲੋਕਾਂ ਤੇ।
ਵੀ ਉਹਨਾਂ ਨੂੰ ਜਿਵੇਂ ਕਹ ਲਓ ਵੀ ਲੋ ਮਾਈਂਡਡ ਰੱਖਣਾ, ਵੀ ਕੋਈ ਬੰਦਾ ਬਗਾਵਤ ਨਾ ਕਰ ਸਕੇ, ਬਗਾਵਤ ਨਾ ਉੱਠੇ। ਤੁਸੀਂ ਦੇਖਿਆ ਹੋਣਾ ਪਿਛਲੇ ਆ 7-8 ਸਾਲਾਂ 'ਚ ਤਾਂ ਕਿੰਨੇ ਰਿਪੋਰਟਰਾਂ ਨੂੰ ਬਿਨਾਂ ਮਤਲਬ ਜੇਲ੍ਹ, ਕਿੰਨੇ ਸਮਾਜ ਸੁਧਾਰਕਾਂ ਨੂੰ, ਈਵਨ ਕਿ ਅੰਮ੍ਰਿਤਪਾਲ ਵਰਗੇ ਵੀ ਇਹਦੇ ਵਿੱਚ ਆਏ, ਕਿੰਨੇ ਆਏ ਜੀ, ਕਿੰਨਾ ਧੱਕਾ ਹੋਇਆ ਬਾਈ ਜੀ। ਪਰ ਬੋਲਣ ਦਾ ਨਾ ਕਿਸੇ ਮੀਡੀਆ 'ਚ ਮੈਂ ਕਹਿੰਦਾ, ਨਾ ਕਿਸੇ ਇਨਸਾਨ 'ਚ ਕੋਈ ਰਹਿ ਹੀ ਨਹੀਂ ਗਿਆ ਵੀ ਕੋਈ ਬੰਦਾ ਪਏ ਕਹੀਏ ਸਕੇ ਵੀ ਆਹ ਬੰਦਾ ਬੋਲ ਰਿਹਾ ਜੀ, ਚਾਹੇ ਉਹ ਵਿਦੇਸ਼ ਦੀ ਧਰਤੀ ਤੋਂ ਹੀ ਬੋਲ ਰਿਹਾ ਹੋਵੇ, ਸਿੱਧਮ ਸਿੱਧਾ।
ਬਿਲਕੁਲ ਚਰਚਾ ਜ਼ਰੂਰੀ ਹੈ, ਕਿਉਂਕਿ ਚੰਡੀਗੜ੍ਹ ਚੋਣਾਂ ਦੇ ਵਿੱਚ ਜੋ ਕੁਝ ਹੋਇਆ ਉਸ ਤੋਂ ਬਾਅਦ ਹੁਣ ਇਲੈਕਟਰਲ ਬੌਂਡ ਖਾਸ ਤੌਰ ਤੇ ਕੋਰਟ ਨੇ ਸਿਰਫ ਇਹ ਨਹੀਂ ਕਿਹਾ ਕਿ ਜਨਤਕ ਕਰੋ, ਬਲਕਿ ਜਿਹੜੀ ਸਕੀਮ ਸੀ 2018 ਦੀ ਸੈਂਟਰ ਦੀ ਇਲੈਕਟਰਲ ਬੌਂਡਸ ਸਕੀਮ ਸੀ, ਜਿਸ ਦੇ ਤਹਿਤ ਉਹ ਸਾਰਾ ਕੁਝ ਲੁਕੋ ਕੇ ਰੱਖ ਲੈਂਦੇ ਸੀ, ਉਸ ਨੂੰ ਖਤਮ ਹੀ ਕਰ ਦਿੱਤਾ ਹੈ ਕਿ ਇਹ ਲੋਕਾਂ ਦਾ ਹੱਕ ਹੈ ਕਿ ਉਹ ਜਾਣਨ ਕਿਹੜੀ ਪਾਰਟੀ ਨੂੰ ਕਿੰਨੇ ਪੈਸੇ ਕਿਸ ਨੇ ਦਿੱਤੇ ਤੇ ਕਿਵੇਂ ਦਿੱਤੇ।
ਦੇਖੋ ਆਰਟੀਆਈ ਡਿਪਾਰਟਮੈਂਟ ਨੂੰ ਤਾਂ ਇਹ ਖਤਮ ਕਰ ਹੀ ਰਹੇ ਨੇ ਕਿ ਆਰਟੀਆਈ ਹੈਗਾ ਜਿਹੜਾ ਉਹ ਖਤਮ ਹੋ ਜਾਣਾ ਚਾਹੀਦਾ, ਵੀ ਕੋਈ ਆਰਟੀਆਈ ਜਿਹੜਾ ਇਹ ਕਾਨੂੰਨ ਆ ਇਹ ਗਲਤ ਬਣਿਆ ਵੀ ਨਹੀਂ ਕਿਸੇ ਨੂੰ ਇਨਫੋਰਮੇਸ਼ਨ ਦਾ ਇਹ ਹੋਣਾ ਨਹੀਂ ਚਾਹੀਦਾ ਅਧਿਕਾਰ, ਠੀਕ ਹੈ ਜੀ। ਦੂਸਰਾ ਕੀ ਹੈ ਜੀ, ਉਹ ਕਹਿੰਦੇ ਵੀ ਹੱਦ ਤੋਂ ਵੱਧ ਲੋਕਤੰਤਰ ਆ ਜਾਂ ਹੱਦ ਤੋਂ ਵੱਧ ਆਜ਼ਾਦੀ ਆ ਉਹ ਵੀ ਚੰਗੀ ਨਹੀਂ ਹੈ। ਇਹ ਇਹਨਾਂ ਦੇ ਮਾਈਂਡ 'ਚ ਜੇ ਅੱਜ ਦੇ ਨੇਤਾ, ਜੇ ਮੋਦੀ ਸਾਹਿਬ ਦੀ ਮੈਂ ਗੱਲ ਕਰਾਂ ਜਾਂ BJP ਦੀ ਰੂਲਿੰਗ ਪਾਰਟੀ ਦੀ ਗੱਲ ਕਰਾਂ ਜਾਂ ਆਉਣ ਵਾਲਿਆਂ ਦੀ ਵੀ ਕਰਾਂ, ਦੇਖੋ ਅੱਜ ਖੇਤੀ ਕਾਨੂੰਨ ਮੰਡੀਆਂ ਖਤਮ ਕਰਨ ਦੇ ਨੋਟੀਫਿਕੇਸ਼ਨ ਜਾਰੀ ਹੋ ਰਹੇ ਨੇ, ਅੱਜ ਖੁੱਲ੍ਹੇਆਮ ਹੋਇਆ, ਕੱਲ ਨੂੰ ਚੁੱਪ ਚਪੀਤੇ ਹੋ ਜਾਊਗਾ, ਪਤਾ ਵੀ ਨਹੀਂ ਲੱਗਣਾ ਲੋਕਾਂ ਨੂੰ ਕਦੋਂ ਉਹਨਾਂ ਦੇ ਪੈਰ ਦੇ ਥੱਲੋਂ ਉਹਨਾਂ ਦੀ ਪੀੜ੍ਹੀ ਖਿੱਚ ਕੇ ਲੈ ਜਾਣਗੇ, ਉਹਨਾਂ ਦਾ ਰੁਜ਼ਗਾਰ, ਉਹਨਾਂ ਦਾ ਰਿਜ਼ਕ ਖਿੱਚ ਕੇ ਲੈ ਜਾਣਗੇ। ਖੇਤੀ ਕਾਨੂੰਨ 2014 ਦੀ ਕਪਿਲ ਸਿੱਬਲ ਦੀ ਤੁਸੀਂ ਪਾਰਲੀਮੈਂਟ ਦੀ ਲਾਸਟ ਸਪੀਚ ਚੱਕ ਲਓ, ਕਹਿ ਰਹੇ ਨੇ ਵੀ ਇਹ ਲਾਗੂ ਹੋਣੇ ਚਾਹੀਦੇ ਨੇ It ਮੀਨ ਜੇ Congress ਆ ਜਾਂਦੀ 14 ਚ ਤਾਂ ਖੇਤੀ ਕਾਨੂੰਨ ਉਹਦੀ ਲਾਗੂ ਹੋ ਜਾਂਦੇ।
ਜੀ।
BJP ਨੇ ਪਹਿਲੀ ਟਰਮ ਰਿਸਕ ਨਹੀਂ ਲਿਆ। ਇਹ ਨਹੀਂ ਹੈ ਜੀ ਵੀ ਕਿਹੜੀ ਪਾਰਟੀ ਆ ਕਿਹੜੀ ਨਹੀਂ। 2007 ਚ IMF ਨੇ ਕਹਿਤਾ ਸੀ ਇੰਡੀਆ ਨੂੰ ਵੀ 2013 ਤੱਕ MSP ਤੁਸੀਂ ਖਤਮ ਕਰੋ, ਤੇ ਆਪਾਂ 24 25 ਤੱਕ ਜੇ ਘੜੀਸ ਕੇ ਲੈ ਆਏ ਆ ਤਾਂ ਵੀ ਚਲੋ ਧੰਨਵਾਦ ਆ ਕਿਸਾਨ ਯੂਨੀਅਨ ਦਾ, ਪਰ ਕਿਸਾਨ ਯੂਨੀਅਨਾਂ ਵੀ ਫੇਲ ਹੋਈਆਂ ਨੇ। ਮੈਂ ਕਹਿੰਦਾ ਕਿਸੇ ਹੱਦ ਤੱਕ ਜੇ ਕੱਲ ਨੂੰ Punjab 'ਚ BJP ਸਰਕਾਰ ਬਣੂਗੀ ਤਾਂ ਉਹਦੇ ਵਿੱਚ ਬਹੁਤ ਵੱਡਾ ਹੱਥ ਇਹਨਾਂ ਦਾ ਵੀ ਹੋਊਗਾ ਤੇ ਮੀਡੀਆ ਵੀ ਪੂਰਾ ਐਨ ਸੁਤੰਤਰ ਰੋਲ ਨਹੀਂ ਨਿਭਾ ਰਿਹਾ ਜੀ।
ਜੀ।
ਮੀਡੀਆ ਪੂਰਾ, ਮੈਂ ਕਹੂੰਗਾ ਪਿਛਲੇ ਦਿਨਾਂ 'ਚ ਮੈਂ ਇੱਕ ਕਹਿ ਲਓ ਵੀ ਉਹਨਾਂ ਨੂੰ ਪ੍ਰੋ Congress ਹੀ ਕਹੂੰਗਾ ਮੈਂ, ਕਿਉਂਕਿ BJP ਦੀ ਮੋਸਟਲੀ ਉਹਨਾਂ ਦੇ ਨਿਊਜ਼ ਇਹ ਹੁੰਦੀ ਆ ਵੀ ਉਹ ਹਰ ਮੋਦੀ ਸਾਹਿਬ ਦੇ ਅਗੇਂਸਟ ਨਿਊਜ਼ ਉਹਨਾਂ ਨੇ ਦੇਣੀ ਹੁੰਦੀ ਆ ਜਾਂ ਕੁਝ ਵੀ ਹੈ ਜੀ, ਪੀਐਮ ਨਿਊਜ਼। ਮੈਂ ਉਹਨਾਂ ਨੂੰ ਇੱਕ ਨਿਊਜ਼ ਦਿੱਤੀ ਆਪੋਜੀਸ਼ਨ ਦੇ ਬਹੁਤ ਇੱਕ ਤਕੜੇ ਲੀਡਰ ਦੀ ਹੈ ਜੀ। ਹਾਲਾਂਕਿ ਉਸ ਲੀਡਰ ਤੇ ਮੈਂ ਈਮੇਲ ਕਰਕੇ FIR ਕਰਨ ਦੀ ਵੀ ਰਿਕੁਐਸਟ ਕੀਤੀ ਹੋਈ ਆ।
ਕੀ ਹੋਇਆ ਸੀਗਾ ਜੀ ਕਿ ਪੀਐਮ ਨਿਊਜ਼ ਨਾਲ ਮੈਂ ਆਉਣਾ ਇਨ ਟੱਚ 'ਚ ਜਦੋਂ ਤੋਮਰ ਸਾਹਿਬ ਵਾਲੀ ਨਿਊਜ਼ ਅਪ ਹੁੰਦੀ ਆ, ਮੈਂ ਟਾਈਮ ਟੂ ਟਾਈਮ ਸ਼ਰਮਾ ਜੀ ਨੂੰ ਉਹਨਾਂ ਦੇ ਕਹੇ ਤੇ ਹੈਲਪ ਕਰਦਾ ਰਿਹਾ ਜਾਨੀ ਜੀ ਦੇ ਥਰੂ, 4-5 ਲੱਖ ਰੁਪਈਆ ਗਿਆ ਜੀ। ਕੀ ਹੋਇਆ ਜੀ, ਕਹਿੰਦੇ ਵੀ ਹਾਂ ਇਹ ਇੰਟਰਵਿਊ ਕਰ ਲਿਆਂਗੇ, ਮੈਂ ਤੁਹਾਨੂੰ ਇੰਟਰਵਿਊ ਵੀ ਦੇ ਦੂੰਗਾ। ਇੰਟਰਵਿਊ ਹੋਈ ਵੀ, ਰਿਕਾਰਡ ਵੀ ਹੋਈ, ਸਾਰਾ ਕੁਝ ਹੋਇਆ।
ਜੀ।
ਇੰਟਰਵਿਊ ਰਿਕਾਰਡ ਹੋ ਗਈ ਜੀ। ਮੈਂ ਕਹੂੰਗਾ 2 ਲੱਖ ਰੁਪਈਏ ਦੇ ਵਿੱਚ ਗੱਲ ਹੋਈ ਸੀ ਵੀ ਲੱਖ ਰੁਪਈਆ ਪਹਿਲਾਂ, ਲੱਖ ਰੁਪਈਆ ਬਾਅਦ ਚ। ਮੈਂ ਜਾਨੀ ਜੀ ਨੂੰ ਲੱਖ ਰੁਪਈਆ ਭੇਜਤਾ। ਜਦੋਂ ਸ਼ਰਮਾ ਜੀ ਕੋਲ ਇੰਟਰਵਿਊ ਗਈ, ਉਹਨਾਂ ਨੇ ਰਿਜੈਕਟ ਕਰਤੀ ਜੀ। 4 ਦਿਨ ਹੋ ਗਏ ਇੰਟਰਵਿਊ ਉੱਥੇ ਪਈ ਨੂੰ। ਮੈਂ ਜਦੋਂ ਪੁੱਛਿਆ, ਨਾ ਤਾਂ ਪੈਸੇ ਮੋੜਨ ਦਾ ਕੋਈ ਕਾਰਨ ਦੱਸਿਆ ਜੀ, ਤੇ ਮੈਂ ਕਿਹਾ ਵੀ ਕਿਉਂ ਨਹੀਂ ਚਲਾਉਂਦੇ, ਵੀ ਆਪੋਜੀਸ਼ਨ ਦਾ ਲੀਡਰ ਆ। ਐਕਚੁਅਲੀ ਦੇ ਵਿੱਚ ਕੀ ਹੈ ਜੀ, ਆਪੋਜੀਸ਼ਨ ਦਾ ਲੀਡਰ ਨਹੀਂ ਹੈ। Congress ਦੇ ਵਿੱਚ 4 ਕੇ 3 ਲੀਡਰ ਪਹਿਲੀ ਜਿਹੜੀ ਕਤਾਰ ਦੇ, ਮੈਂ ਕਹੂੰਗਾ ਜਿਹੜੀ ਇਹਨਾਂ ਦੀ ਦੂਸਰੀ ਪੌੜੀ ਆ ਜਾਂਦੀ ਆ, ਜਿਨ੍ਹਾਂ ਚੋਂ ਕਈ ਸਪੋਕਸਮੈਨ ਵੀ ਨੇ, ਉਹ BJP ਲਈ ਹੀ ਕੰਮ ਕਰ ਰਹੇ ਨੇ Congress ਨੂੰ ਤੋੜਨ ਵਾਸਤੇ।
ਜੀ।
ਜੇ ਮੈਂ ਇਹ ਨਿਊਜ਼ ਦੇ ਰਿਹਾ ਸੀਗਾ ਤਾਂ ਮੈਂ ਉਹ BJP ਨੂੰ ਕਮਜ਼ੋਰ ਕਰਨ ਲਈ ਦੇ ਰਿਹਾ ਸੀ, ਨਾ ਕਿ BJP ਦੇ ਹੱਕ 'ਚ ਦੇ ਰਿਹਾ ਸੀ। ਰੀਜ਼ਨ ਕੀ ਸੀਗਾ ਕਿ Congress 'ਚ ਬਹਿ ਕੇ ਹੀ ਕਈ ਲੋਕ Congress ਨੂੰ ਖਤਮ ਕਰ ਰਹੇ।
ਇਹ ਗੱਲ ਹਾਈ ਕਮਾਂਡ ਨੂੰ, ਰਾਹੁਲ ਗਾਂਧੀ, ਪ੍ਰਿਯੰਕਾ ਨੂੰ ਸਮਝ ਨਹੀਂ ਆ ਰਹੀ ਜਾਂ ਪਤਾ ਨਹੀਂ ਲੱਗ ਰਿਹਾ ਜਾਂ ਕੁਝ ਕਰ ਨਹੀਂ ਪਾ ਰਹੇ?
ਮੈਂ ਇਹ ਨਿਊਜ਼ ਇਸੇ ਲਈ ਦੇਣਾ ਚਾਹੁੰਦਾ ਸੀਗਾ ਜੀ। ਗੱਲ ਕੀ ਹੁੰਦੀ ਆ, ਜਦੋਂ ਮੈਂ ਜਾਨੀ ਦੇ ਟੱਚ 'ਚ ਵੀ ਆਉਣਾ ਇਹਨਾਂ ਦੇ ਤੋਮਰ ਸਾਹਿਬ ਦੀ ਨਿਊਜ਼ ਦੇ ਦੌਰਾਨ, ਤਾਂ ਮੈਨੂੰ ਇੱਕ ਵਾਰੀ ਜਾਨੀ ਜੀ ਇਹ ਕਹਿੰਦੇ ਨੇ ਵੀ ਗੌਰਵ ਵੱਲਭ ਤੇ ਪਵਨ ਖੇੜਾ ਤੇ ਇੱਕ ਹੋਰ ਸਾਊਥ ਦੇ ਕੀ ਰੈਡੀ ਸੀਗਾ ਉਹਨਾਂ ਦਾ ਲਾਸਟ ਨੇਮ ਸਮਥਿੰਗ, ਵੀ ਇਹ ਤਿੰਨੇ ਲੋਕ BJP ਲਈ ਹੀ Congress 'ਚ ਕੰਮ ਕਰ ਰਹੇ ਨੇ। ਸਪੈਸ਼ਲੀ ਜੇਲ੍ਹ ਜਾਣ ਤੋਂ ਬਾਅਦ ਜੇਲ੍ਹ ਦੇ ਵਿੱਚ ਇਹਨਾਂ ਤੇ ਬਹੁਤ ਜ਼ਿਆਦਾ ਟੌਰਚਰ ਹੁੰਦਾ, ਇਹਨਾਂ ਨੂੰ ਬਹੁਤ ਜ਼ਿਆਦਾ ਜਲੀਲ ਕੀਤਾ ਜਾਂਦਾ। ਉੱਥੋਂ ਇਹਨਾਂ ਨੂੰ ਮਨਾ ਲਿਆ ਜਾਂਦਾ ਇਹਨਾਂ ਦੇ ਬੱਚਿਆਂ ਦੇ ਥਰੂ, ਵਾਈਫ ਦੇ ਥਰੂ, ਵੀ ਤੁਹਾਨੂੰ ਸਪੋਰਟ ਕਰਾਂਗੇ ਅਸੀਂ ਤੇਲੰਗਾਨਾ 'ਚ ਤੁਹਾਡੀ ਵਾਈਫ ਲਈ, ਪਰ ਤੁਸੀਂ BJP ਲਈ ਕੰਮ ਕਰੋ। ਹੁਣ ਜੇ ਮੈਂ ਕਹਾਂ ਤਾਂ ਉਹ BJP ਲਈ ਕੰਮ ਕਰ ਰਹੇ ਨੇ। ਪਵਨ ਖੇੜਾ ਜੀ, ਮੈਂ ਨਾਂ ਵੀ ਲੈ ਦਿੰਦਾ, ਮੈਂ ਤੁਹਾਨੂੰ ਈਮੇਲ ਦੀ ਕਾਪੀ ਵੀ ਭੇਜ ਦੂੰਗਾ ਜੀ। ਮੈਂ ਸਬਮਿਟ ਕੀਤੀ ਆ ਵੀ ਇਹਨਾਂ ਦੇ ਅਗੇਂਸਟ FIR ਕੀਤੀ ਜਾਵੇ, ਕਿਉਂਕਿ ਉਸ ਡੀਲ ਦੇ ਵਿੱਚ ਕੋਈ ਬਹੁਤ ਹਾਈ ਲੈਵਲ ਦੀ ਪਰਸਨੈਲਿਟੀ ਵੀ ਮੌਜੂਦ ਸੀਗੀ ਜਿਹੜੀ ਕਿ ਇੰਡੀਆ ਲਈ ਮੋਸਟ ਵਾਂਟਡ ਆ।
ਜੀ। ਹੂੰ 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 ਬਿਲਕੁਲ। ਤਾਂ ਇਹ ਜਦੋਂ ਬਾਈ ਇਹ ਸਾਰਾ ਕੁਝ ਵਾਪਰਦਾ, ਜਦੋਂ ਇਸ ਤਰੀਕੇ ਆਪਾਂ ਦੇਖਿਆ ਕਈ ਥਾਵਾਂ ਦੇ ਉੱਤੇ ਲੋਕ ਸਰਕਾਰ ਕੋਈ ਚੁਣਦੇ ਨੇ, ਉਹ ਸਰਕਾਰ ਰਾਤੋਂ ਰਾਤ ਕਲੈਪਸ ਹੋ ਜਾਂਦੀ ਆ, ਸੱਤਾ ਦੇ ਵਿੱਚ ਕੋਈ ਹੋਰ ਧਿਰ ਆ ਜਾਂਦੀ ਆ। ਇਹ ਤਾਂ ਪਹਿਲਾਂ ਸ਼ਰੇਆਮ ਦੇਖਿਆ ਜਾਂਦਾ ਰਿਹਾ, ਪਰ ਇਸ ਤਰੀਕੇ ਦੂਜੀ ਪਾਰਟੀ ਦੇ ਬੰਦੇ ਉਸੇ ਪਾਰਟੀ ਦੇ ਵਿੱਚ ਰਹਿ ਕੇ ਸੱਤਾਧਾਰੀ ਧਿਰ ਵਾਸਤੇ ਕੰਮ ਕਰੀ ਜਾਣ ਤਾਂ ਫਿਰ ਤਾਂ ਲੋਕਤੰਤਰ ਦੇ ਮਾਇਨੇ ਖਤਮ ਹੋ ਜਾਂਦੇ ਨੇ। ਇਹ ਵੀ ਇੱਕ ਤਰੀਕੇ ਆਟੋਕ੍ਰੇਸੀ ਆ ਜਾਏਗੀ।
ਤੁਸੀਂ ਲੋਕਤੰਤਰ ਦੀ ਗੱਲ ਕਰਦੇ ਹੋ ਜੀ, ਆਪਣੇ ਆਪਦੇ Punjab 'ਚ ਵੇਖ ਲਓ ਤੁਸੀਂ, ਕੋਈ ਤੁਹਾਨੂੰ ਲੱਗਦੀ ਹੈ ਵੀ ਵਿਰੋਧੀ ਧਿਰ ਨਾਂ ਦੀ ਕੋਈ ਚੀਜ਼ ਹੈਗੀ ਆ?
ਹੂੰ।
ਸੀਐਮ ਸਾਹਿਬ ਦਾ ਤਾਂ ਤੋਂ ਹੱਥ ਮਰੋੜ ਰੱਖਿਆ ਵੀ ਪਰਿਵਾਰ ਨੇ ਖੁੱਲ੍ਹੇਆਮ ਗਲਛੱਲਰੇ ਉਡਾਉਣੇ ਸ਼ੁਰੂ ਕਰਤੇ। ਉਹਨਾਂ ਨੇ ਪਹਿਲਾਂ ਪਹਿਲਾਂ ਇਹਨਾਂ ਨੂੰ ਛੋਟ ਦੇਤੀ, ਮੁੜ ਕੇ ਕਾਬੂ ਕਰ ਲਏ ਵੀ ਆਜੋ ਬਈ ਕਰੋ ਸਾਡੇ ਅਨੁਸਾਰ ਕੰਮ। ਪਹਿਲਾਂ ਪਹਿਲਾਂ ਲੇਡੀਜ਼ ਦੇ ਦੇਖਿਆ ਹੋਣਾ ਬੜਾ ਸੋਨਾ ਸਾਨਾ ਚਮਕਦਾ ਸੀ, ਰੀਬਨ ਕਟਾਈਆਂ ਹੁੰਦੀਆਂ ਸੀ, ਹੁਣ ਰੀਬਨ ਕਟਾਈਆਂ ਵੀ ਕਿਧਰੇ ਦਿਖਦੀਆਂ ਨਹੀਂ, ਬਾਹਲੀਆਂ ਜ਼ਿਆਦਾ ਘਟ ਗਿਆ ਕੰਮ। ਪਹਿਲਾਂ ਪਹਿਲਾਂ ਬੜਾ ਚੱਕਿਆ ਸੀ, ਫਿਰ ਉਦੋਂ ਬਾਅਦ ਜਮਾਂ ਡਾਊਨ ਹੋ ਗਿਆ, ਫਿਰ ਹੁਣ ਥੋੜਾ ਥੋੜਾ ਚੱਲ ਰਿਹਾ।
ਹੂੰ
ਸਾਡੀ ਕੋਈ ਲੱਗਦੀ ਹੈ ਵੀ ਕੋਈ ਆਪੋਜੀਸ਼ਨ ਹੈਗੀ ਆ? ਕੋਈ ਆਪੋਜੀਸ਼ਨ ਨਹੀਂ। ਕਦੇ ਦੇਖਿਆ ਵਿਧਾਨ ਸਭਾ ਦੇ ਵਿੱਚ ਵੜਿੰਗ ਸਾਹਿਬ ਐ ਗਰਜ ਕੇ ਬੋਲਦੇ, ਧਰਨੇ ਲਾਉਂਦੇ, ਭੁੰਜੇ ਬੈਠਦੇ? ਮੂਸੇ ਵਾਲਾ ਪਰਿਵਾਰ ਹੀ ਇਹਨਾਂ ਦਾ ਸਭ ਤੋਂ ਕਲੋਜ਼ ਪਰਿਵਾਰ ਸੀਗਾ। ਕਦੇ ਮੂਸੇ ਵਾਲੇ ਪਰਿਵਾਰ ਦੇ ਬਾਹਰ ਡੋਰ 'ਚ ਖੜੇ ਦੇਖੇ ਹੋਣ?
ਹੂੰ ਜੀ।
ਇਹ ਚੀਜ਼ ਹੈ ਬਾਈ ਜੀ, ਇਹ ਲੋਕ ਲੋਕਤੰਤਰ। ਮੈਂ ਤਾਂ ਇਹ ਕਹੂੰਗਾ ਵੀ ਜਿਹੜੇ ਬੰਦੇ ਇੰਡੀਆ 'ਚ ਇਹ ਕਹਿ ਰਹੇ ਨੇ ਜਾਂ ਕਿਤੇ ਵੀ ਕਹਿ ਰਹੇ ਨੇ ਵੀ ਸਾਨੂੰ ਆਜ਼ਾਦੀ ਆ,
ਹੂੰ
ਲਓ ਜੀ ਤੁਹਾਨੂੰ ਆਜ਼ਾਦੀ ਆ, ਤੁਸੀਂ ਆਪਣੇ ਖੇਤ 'ਚੋਂ ਮਿੱਟੀ ਦੀ ਟਰਾਲੀ ਭਰ ਕੇ ਦਿਖਾਓ। ਆਜ਼ਾਦੀ ਕਾਹਦੀ? ਟੱਟੂ ਦੀ ਆਜ਼ਾਦੀ ਹੈ ਜੀ ਇਹ।
ਹੂੰ
ਭਰ ਲਓ ਮਿੱਟੀ ਦੀ ਟਰਾਲੀ, ਨਾ ਪਰਚਾ ਹੋ ਜੇ ਤਾਂ।
ਬਿਲਕੁਲ।
ਠੀਕ ਹੈ ਜੀ, ਕੋਈ ਛੱਤ ਕੇ ਦਿਖਾਓ, ਕੁਝ ਕਰਕੇ ਵਿਖਾਓ। 100 ਤਰ੍ਹਾਂ ਦੀਆਂ ਪਰਮਿਸ਼ਨਾਂ ਨੇ।
ਪਰ ਬਈ ਸਵਾਲ ਫਿਰ ਇਹ ਪੈ ਜਾਂਦਾ ਨਾ ਕਿ ਫਿਰ ਕੋਈ ਕਾਨੂੰਨ ਦੇ ਹੱਦ 'ਚ ਤਾਂ ਰਹਿਣਾ ਪੈਣਾ ਨਾ, ਕਾਨੂੰਨ ਦਾ ਰਾਜ ਤਾਂ ਰਹੇਗਾ ਨਾ।
ਉਹ ਤਾਂ ਮੰਨ ਲਿਆ ਜੀ ਇੱਕ ਕਾਨੂੰਨ। ਹੁਣ ਜੱਟਾਂ ਨੂੰ ਮੈਂ ਇਹ ਕਹਿਣਾ ਵੀ ਰੇਤੇ ਦਾ ਮੁੱਲ ਤਾਂ ਕਿੱਥੇ ਹੋਵੇ ਸਟੇਟ ਦੇ ਵਿੱਚ, ਤੇ ਜੱਟਾਂ ਨੂੰ ਜਿਨ੍ਹਾਂ ਦੇ ਖੇਤ ਵੀ ਉੱਚੇ ਨੇ ਜਾਂ ਹੋਰ ਨੇ, ਉੱਥੋਂ ਮਿੱਟੀ ਦੀ ਟਰਾਲੀ ਨਾਲ, ਪਹਿਲਾਂ ਖੱਡੇ ਹੁੰਦੇ ਆਮ ਮਿੱਟੀ ਪਾਉਂਦੇ ਜੀ, ਖੱਡੇ ਹੁੰਦੇ ਸੀ, ਟਰਾਲੀਆਂ ਭਰ ਭਰ ਲਿਆਉਂਦੇ ਪੀਲੀ ਮਿੱਟੀ ਦੀਆਂ, ਕਿਉਂ ਸਾਡੇ ਵੱਲ ਕੱਲਰ ਬਹੁਤ ਸੀ ਸੰਗਰੂਰ ਵੱਲ,
ਜੀ ਜੀ
ਖੱਡੇ ਲੱਗੇ ਹੁੰਦੇ ਬਹੁਤ। ਕਿੰਨਾ ਹੀ ਟਿੱਬਾ ਬਠਿੰਡਾ ਏਰੀਆ ਦਾ ਦੇਖੋ ਸਾਰਾ ਹੀ ਚੱਕਿਆ ਗਿਆ ਮਿੱਟੀ।
ਹੂੰ ਹੂੰ
ਤੇ ਅੱਜ ਕੱਲ ਤੁਸੀਂ ਇਹ ਦੇਖ ਲਓ ਵੀ ਕੀ ਹਾਲ ਹੋਇਆ ਪਿਆ ਗਾ।
ਕਿਵੇਂ ਦੇਖਦੇ ਹੋ ਬਾਈ ਚੋਣਾਂ ਨੂੰ, ਕਿਵੇਂ ਦੇਖਦੇ ਹੋ Punjab ਦੀਆਂ ਚੋਣਾਂ ਦੇ ਵਿੱਚ? ਤੁਸੀਂ ਪਹਿਲਾਂ ਵੀ ਸਿਆਸੀ ਤੌਰ ਤੇ ਸਰਗਰਮ ਰਹੇ ਹੋ। BJP ਫਿਰ ਤੋਂ ਉਮੀਦਵਾਰ ਐਲਾਨੇ ਉਹਨਾਂ ਨੇ, ਜਿਵੇਂ ਫਰੀਦਕੋਟ ਤੋਂ ਉਹਨਾਂ ਨੇ ਹੰਸਰਾਜ ਹੰਸ ਜੀ ਨੂੰ ਭੇਜਤਾ ਦਿੱਲੀੋਂ ਚੱਕ ਕੇ, ਕਲਾਕਾਰ ਆਮ ਆਦਮੀ ਪਾਰਟੀ ਨੇ ਵੀ ਐਲਾਨ ਦਿੱਤੇ ਕਰਮਜੀਤ ਅਨਮੋਲ। ਤਾਂ ਇਹ ਕਲਾਕਾਰਾਂ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਹੋ? ਵੈਸੇ ਤਾਂ ਸਾਡੇ ਸੂਬੇ ਦੇ ਜੋ ਮੁਖੀ ਨੇ ਇਸ ਵੇਲੇ, ਉਹ ਵੀ ਕਲਾਕਾਰੀ ਬੈਕਗ੍ਰਾਉਂਡ ਤੋਂ ਨੇ।
ਕਲਾਕਾਰ ਵਾਲਾ ਕੰਮ ਤਾਂ ਗਲਤ ਹੋ ਗਿਆ ਨਾ ਜੀ, ਇਹ ਤਾਂ ਉਹ ਰਵਾਇਤ ਵੀ ਗਲਤ ਪੈ ਗਈ। ਸਨੀ ਦਿਓਲ ਜੀ ਦੀ ਸੀਟ ਤੁਸੀਂ ਦੇਖ ਸਕਦੇ ਹੋ। ਕਲਾਕਾਰ ਵਾਲੀਆਂ ਫਿਰ ਸੀਟਾਂ ਜਿਹੜੀਆਂ ਹੁੰਦੀਆਂ ਨੇ, ਚਾਹੇ ਉਹ ਵਿਧਾਨ ਸਭਾ ਦੀਆਂ ਹੋਣ ਚਾਹੇ ਉਹ ਲੋਕ ਸਭਾ ਦੀਆਂ ਹੋਣ, ਉੱਥੇ ਫਿਰ ਗੱਡੇ ਗੁੱਡੇ ਰੇੜੇ ਰੂੜੀ ਦਿਸਦੇ ਨੇ, ਉੱਥੇ ਫਿਰ ਉਹ ਬੁਲਟ ਟ੍ਰੇਨ ਨਹੀਂ ਦਿਸਦੀ ਹੈ, ਸਮਝ ਗਏ ਕਿ ਨਾ?
ਹੂੰ ਜੀ
ਦੂਸਰਾ ਕਲਾਕਾਰਾਂ ਦੀ ਸਟੇਟ 'ਚ ਦੇਖ ਲਓ ਹੁਣ, ਕਲਾਕਾਰਾਂ ਦੀ ਸਟੇਟ ਨੇ ਹੁਣ ਸਟੇਟ ਦਾ ਵੀ ਕਲਾਕਾਰ, ਪਹਿਲਾਂ ਤੁਸੀਂ ਯੂਕਰੇਨ ਦਾ ਹਾਲ ਦੇਖ ਲਓ, ਉਹ ਵੀ ਕਲਾਕਾਰ ਹੀ ਆ ਯੂਕਰੇਨ ਵਾਲਾ, ਉਸ ਤੋਂ ਬਾਅਦ ਸਾਡੇ ਵਾਲਾ ਇਹ ਕਲਾਕਾਰ, ਉਸ ਤੋਂ ਬਾਅਦ ਕਰਮਜੀਤ ਅਨਮੋਲ ਹੁਣ ਫਰੀਦਕੋਟ ਨੂੰ ਦੇ ਤੇ ਫਰੀਦਕੋਟ ਵਾਲੀ ਉਹ ਭਾਈ ਸਿੱਧੂ, ਉਹ ਹੁਣ ਤੁਹਾਡਾ ਰੱਬ ਰਾਖਾ। ਪਹਿਲਾਂ ਤਾਂ ਭਾਈ ਬਹਿਲੋ ਤੁਹਾਡਾ ਰਾਖਾ ਹੁੰਦਾ ਸੀ, ਹੁਣ ਤੁਹਾਡਾ ਰੱਬ ਰਾਖਾ। ਗੱਲ ਇਹ ਆ ਜੀ, ਇਹ ਰਾਜਨੀਤੀ ਚਿਹਰਿਆਂ ਦੀ ਹੋ ਗਈ, ਮੁੱਦਿਆਂ ਦੀ ਰਾਜਨੀਤੀ ਖਤਮ ਹੋ ਗਈ।
ਹੂੰ
ਕਿੱਥੇ ਨੇ ਸਾਡੇ ਮੁੱਦੇ?
ਮੁੱਦੇ ਖਤਮ ਹੋ ਜਾਂਦੇ ਨੇ, 1000 ਰੁਪਈਏ ਬੁੜੀਆਂ ਨੂੰ ਦੇਵਾਂਗੇ, ਆਹ ਫਲਾਵਾਂ ਕਰਾਂਗੇ ਤੇ ਉਹ ਕਰਨ ਬਾਈ ਬੇਰੁਜ਼ਗਾਰੀ, ਉੱਥੇ ਹੀ ਟੈਂਕੀਆਂ ਤੇ ਅਧਿਆਪਕ ਨੇ, ਉਹ ਸਾਰਾ ਕੁਝ ਉਵੇਂ ਹੀ ਆ ਬਾਈ। ਚੇਂਜ ਕੀ ਹੋਇਆ? ਕੁਛ ਵੀ ਨਹੀਂ ਹੈਗਾ ਯਾਰ। ਇਹ ਸਾਨੂੰ ਪਾਰਟੀ ਸਿਸਟਮ ਹੀ ਨਕਾਰਨਾ ਪੈਣਾ, ਸਾਨੂੰ ਵਨ ਮੈਨ ਪਾਲਿਸੀ ਤੇ ਚੱਲਣਾ ਪੈਣਾ।
ਬਾਈ ਇੱਕ ਆਖਰੀ ਸਵਾਲ ਹੀ ਤੁਹਾਨੂੰ ਕਰੂੰਗਾ ਮੈਂ, ਜਿਹੜੇ ਤੁਸੀਂ ਅੱਗੇ ਨਾਮ ਲਏ ਕਿ ਇਹ Congress ਦੇ ਵਿੱਚ ਰਹਿ ਕੇ ਦੂਜੀ ਧਿਰ ਵਾਸਤੇ ਕੰਮ ਕਰ ਰਹੇ ਆ, ਜਿਹੜੇ ਤੁਸੀਂ ਉਹਨਾਂ ਤੇ ਦੋਸ਼ ਲਾਏ ਆ, ਤਾਂ ਤੁਹਾਡੇ ਕੋਲ ਕੀ ਸਬੂਤ ਹੈਗੇ ਨੇ ਕੋਈ, ਜੇ ਅਗਲੇ ਸਵਾਲ ਪਾ ਦੇਣ ਕਿ?
ਹਾਂ ਬਿਲਕੁਲ, ਮੈਂ ਕੁਝ ਤਾਂ ਤੁਹਾਨੂੰ ਭੇਜ, ਹਾਂ ਜੀ, ਮੈਂ ਕੁਝ ਤਾਂ ਤੁਹਾਨੂੰ ਭੇਜ ਚੁੱਕਿਆ, ਬਾਕੀ ਵੀ ਜਿੰਨੇ ਤੁਸੀਂ ਕਹੋਗੇ ਮੈਂ ਓਨੇ ਭੇਜ ਦੂੰਗਾ। ਮੈਂ ਆਪਣੀ ਜਿਹੜੀ ਕੰਪਲੇਂਟ ਵੀ ਅੱਜ ਦਰਜ ਕੀਤੀ ਹੈ, ਉਹਦੇ ਨਾਲ ਵੀ ਸਾਰੇ ਨੱਥੀ ਕੀਤੇ ਨੇ ਜੀ ਪ੍ਰੂਫ।
ਜੀ
ਹਾਂਜੀ।
ਜੀ ਬਿਲਕੁਲ ਬਾਈ, ਤਾਂ ਫਿਲਹਾਲ ਇੰਨੀ ਕੁ ਚਰਚਾ ਹੀ ਕਰਾਂਗੇ, ਇਸ ਤੋਂ ਬਾਅਦ ਦੇਖਾਂਗੇ ਜਿਵੇਂ ਜਿਵੇਂ ਜੋ ਸਮੀਕਰਨ ਸਾਹਮਣੇ ਆਉਣਗੇ ਉਸ ਹਿਸਾਬ ਦੇ ਨਾਲ ਅੱਗੇ ਗੱਲਬਾਤ ਕੀਤੀ ਜਾਏਗੀ।
ਹਾਂਜੀ ਹਾਂਜੀ,
ਤਾਂ ਧੰਨਵਾਦ,
ਠੀਕ ਆ ਹਾਂ ਸਾਹਿਬ, ਠੀਕ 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 ਹੈ ਜੀ।
ਬਹੁਤ ਸ਼ੁਕਰੀਆ ਬਾਈ ਜੀ ਜੁੜਨ ਵਾਸਤੇ।
ਬਹੁਤ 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 ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।